ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਮੋਹਾਲੀ, ਚੰਡੀਗੜ੍ਹ ਵਿੱਚ ਅੰਕੁਰ ਨਰੂਲਾ ਮਿਨਿਸਟਰੀਜ਼ ਵੱਲੋਂ ਇੱਕ ਵਿਸ਼ਾਲ ਕਰੂਸੇਡ ਮੀਟਿੰਗ ਦਾ ਆਯੋਜਨ ਕੀਤਾ ਗਿਆ। ਹਰ ਜਗ੍ਹਾ ਮੌਸਮ ਖਰਾਬ ਸੀ, ਬਾਰਿਸ਼ ਹੋ ਰਹੀ ਸੀ, ਪਰ ਪ੍ਰਭੂ ਨੇ ਚੰਡੀਗੜ੍ਹ ਵਿੱਚ ਮੌਸਮ ਨੂੰ ਸਹੀ ਰੱਖਿਆ। ਲੋਕਾਂ ਦੀ ਭੀੜ ਕਾਬੂ ਤੋਂ ਬਾਹਰ ਸੀ। ਲੱਖਾਂ ਲੋਕਾਂ ਨੇ ਇਸ ਰੂਹਾਨੀ ਸਮਾਗਮ ਵਿੱਚ ਭਾਗ ਲਿਆ। ਇਹ ਸਮਾਗਮ ਸਿਰਫ ਇੱਕ ਮੀਟਿੰਗ ਨਹੀਂ ਸੀ, ਇਹ ਪਰਮੇਸ਼ੁਰ ਦੀ ਜੀਵਿਤ ਉਪਸਥਿਤੀ ਅਤੇ ਉਸ ਦੇ ਸ਼ਕਤੀਸ਼ਾਲੀ ਵਚਨ ਦੀ ਪ੍ਰਗਟਤਾ ਸੀ। ਪਰਮੇਸ਼ੁਰ ਦੇ ਦਾਸ ਨੇ ਰਾਖੀ ਹੋਈ ਰੂਹ ਵਿੱਚ ਆਤਮਿਕ ਅਧਿਕਾਰ ਨਾਲ ਵਚਨ ਦੀ ਘੋਸ਼ਣਾ ਕੀਤੀ, ਜਿਸ ਰਾਹੀਂ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਗਈਆਂ। ਵਚਨ ਦੇ ਦੌਰਾਨ ਲੋਕਾਂ ਦੇ ਦਿਲ ਭਗਤੀ ਨਾਲ ਭਰ ਗਏ, ਅਨੇਕਾਂ ਨੇ ਤੌਬਾ ਕੀਤੀ ਤੇ ਉਸੇ ਸਮੇਂ ਬਿਮਾਰੀਆਂ ਗਾਇਬ ਹੋ ਗਈਆਂ। ਹਜ਼ਾਰਾਂ ਨੇ ਇਨਸਟੈਂਟ ਗਵਾਹੀਆਂ ਦਿੱਤੀਆਂ, ਕਈਆਂ ਨੂੰ ਹਿੱਲਣ ਦੀ ਸਮਰੱਥਾ ਮਿਲੀ, ਕਈਆਂ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਕਈਆਂ ਦੇ ਜੀਵਨ ਚੋਂ ਬੰਧਨ ਜਾਂ ਸ਼ੈਤਾਨੀ ਪ੍ਰਭਾਵ ਤੁਰ ਗਏ। ਇਹ ਸਭ ਕੁਝ ਪਰਮੇਸ਼ੁਰ ਦੇ ਸ਼ਕਤੀਸ਼ਾਲੀ ਵਚਨ ਰਾਹੀਂ ਸੰਭਵ ਹੋਇਆ, ਜਿਵੇਂ ਕਿ ਬਾਈਬਲ ਕਹਿੰਦੀ ਹੈ, ਮੈਂ ਆਪਣਾ ਵਚਨ ਭੇਜਿਆ ਅਤੇ ਉਹਨਾਂ ਨੂੰ ਚੰਗਾ ਕੀਤਾ। ਇਹ ਮੀਟਿੰਗ ਸਿਰਫ ਇੱਕ ਇਵੈਂਟ ਨਹੀਂ ਸੀ, ਇਹ ਪਰਮੇਸ਼ੁਰ ਦੀ ਮਹਾਨ ਯੋਜਨਾ ਦਾ ਹਿੱਸਾ ਸੀ, ਜਿਸ ਰਾਹੀਂ ਹਜ਼ਾਰਾਂ ਲੋਕਾਂ ਨੇ ਉਮੀਦ, ਚੰਗਾਈ ਅਤੇ ਨਵੀਂ ਜੀਵਨ ਦਿਸ਼ਾ ਪਾਈ। ਅੰਕੁਰ ਨਰੂਲਾ ਮਿਨਿਸਟਰੀਜ਼ ਵੱਲੋਂ ਕੀਤੀ ਗਈ ਇਹ ਰੂਹਾਨੀ ਕਦਮ ਭਵਿੱਖ ਵਿੱਚ ਹੋਣ ਵਾਲੀਆਂ ਹੋਰ ਮਹਾਨ ਘੜੀਆਂ ਦੀ ਸ਼ੁਰੂਆਤ ਹੈ।
ਅ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਮੁੱਚੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦਾ ਔਰ ਪੂਰੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵੀ ਜੋ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਜਿਹੜੀ ਮੀਟਿੰਗ ਮਸੀਹ ਭਾਈਚਾਰੇ ਵੱਲੋਂ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਵੱਲੋਂ ਕੀਤੀ ਗਈ ਆ ਔਰ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਆਏ ਨੇ ਔਰ ਬਹੁਤ ਲੋਕਾਂ ਨੇ ਪ੍ਰਭੂ ਨੂੰ ਗ੍ਰਹਿਣ ਕੀਤਾ ਵਾ, ਪ੍ਰਭੂ ਦਾ ਗੁਣਗਾਨ ਕੀਤਾ ਵਾ ਔਰ ਪਰਮੇਸ਼ਵਰ ਦੀ ਦਇਆ ਦੇ ਨਾਲ ਸ਼ਿਫਾ ਨੂੰ ਪਾਇਆ ਵਾ।
ਤੇ ਲੋਕ ਅਸੀਂ ਦੇਖਿਆ ਵੀਡੀਓਜ਼ ਕਿ ਦੋ ਤਿੰਨ ਦਿਨ ਪਹਿਲਾਂ ਦੇ ਆਏ ਪਏ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਚਾਰ ਪੰਜ ਦਿਨ ਤੋਂ ਸੇਵਾ ਇੱਥੇ ਸ਼ੁਰੂ ਆ। ਮੰਡੀ 'ਚ ਅਸੀਂ ਪ੍ਰੋਗਰਾਮ ਕਰ ਰਹੇ ਸਾਂ ਔਰ ਸਾਡੇ ਮਸੀਹ ਭਾਈਚਾਰੇ ਦੇ ਭੈਣ ਭਰਾ ਇੱਥੇ ਆ ਕੇ ਸੇਵਾ ਕਰ ਰਹੇ ਸੀ ਔਰ ਜਿੱਥੇ ਬੱਚੇ ਸਾਡੇ ਭੈਣ ਭਰਾ ਸੇਵਾ ਕਰ ਰਹੇ ਸੀ, ਉੱਥੇ ਬੱਚੇ ਬਜ਼ੁਰਗ ਵੀ ਸੇਵਾ ਕਰ ਰਹੇ ਸੀ। ਬਹੁਤ ਸ਼ਰਧਾ ਭਾਵਨਾ, ਅ, ਪਰਮੇਸ਼ਵਰ ਦੇ ਨਾਲ ਪਿਆਰ ਦਿਖਿਆ ਵਾ ਸੰਗਤ ਦਾ ਔਰ ਮੈਂ ਸਮਝਦਾ ਵੀ ਇਹ ਪਰਮੇਸ਼ਵਰ ਦੀ ਦਇਆ ਤੋਂ ਬਿਨਾ ਐਡਾ ਵੱਡਾ ਸਮਾਗਮ ਨਹੀਂ ਹੋ ਸਕਦਾ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਨਾ तो बल से ਨਾ ਸ਼ਕਤੀ ਸੇ, ਪਰੰਤੂ ਉਸਕੀ ਆਤਮਾ ਕੇ ਦੁਆਰਾ। ਸੋ ਪਰਮੇਸ਼ਵਰ ਦੀ ਆਤਮਾ ਨੇ ਇੱਥੇ ਕੰਮ ਕੀਤਾ, ਪਰਮੇਸ਼ਵਰ ਨੇ ਚਿੰਨ੍ਹ ਔਰ ਚਮਤਕਾਰ ਆਪਣੇ ਦਿਖਾਏ ਆ ਔਰ ਜਿਹਦੇ ਕਰਕੇ ਅੱਜ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਆਪ ਮੁਹਾਰੇ ਇੱਥੇ ਲੋਕ ਆਏ ਨੇ।
ਜੀ, ਤੇ ਅੱਜ ਬੜੇ ਸਾਰੇ ਬਿਮਾਰਾਂ ਨੇ ਇੱਥੇ ਬਿਮਾਰੀਆਂ ਤੋਂ ਛੁਟਕਾਰਾ ਪਾਇਆ, ਗਵਾਹੀਆਂ ਵੀ ਦਿੱਤੀਆਂ, ਤੇ ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਅੱਜ ਦਾ ਮੀਟਿੰਗ ਮਿਸ ਕਰਤੀ?
ਸੋ ਮੈਂ ਜਿਹੜੇ ਮੇਰੇ ਭੈਣ ਭਰਾ ਆਨਲਾਈਨ ਦੇਖ ਰਹੇ ਸੀ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਜ਼ਰੂਰ ਇਦਾਂ ਦਾ ਜਦੋਂ ਪ੍ਰੋਗਰਾਮ ਹੁੰਦਾ, ਮਸੀਹ ਭਾਈਚਾਰੇ ਦਾ ਮਸੀਹ ਸਮਾਗਮ ਹੁੰਦਾ, ਉੱਥੇ ਆਓ, ਪਰਮੇਸ਼ਵਰ ਦੀਆਂ ਬਰਕਤਾਂ ਨੂੰ ਹਾਸਲ ਕਰੋ, ਕਿਉਂਕਿ ਆਨਲਾਈਨ ਉਹਨਾਂ ਦੇ ਲਈ ਹੈ ਜਿਹੜੇ ਸਾਡੇ ਦੇਸ਼ ਤੋਂ ਬਾਹਰ ਆ ਜਾਂ ਜਿਹੜੇ ਅ, ਕਿਸੇ ਕਾਰਨ ਨਹੀਂ ਆ ਸਕਦੇ।
ਮਗਰ ਮੈਂ ਸਮਝਦਾ ਵੀ ਮੇਰੇ ਜਿਹੜੇ ਭੈਣ ਭਰਾ ਵਾ, ਉਹਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਔਰ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਹਾਸਲ ਕਰਨਾ ਚਾਹੀਦਾ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਅ, ਬਟਾਲਾ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਸੰਗਤ ਦਾ ਇਕੱਠ ਹੋਇਆ ਸੀ, ਫਿਰ ਅਜਨਾਲਾ ਦੇ ਵਿੱਚ ਹੋਇਆ ਔਰ ਅੱਜ ਬਹੁਤ ਇਤਿਹਾਸਿਕ ਜਿਹੜਾ ਪ੍ਰੋਗਰਾਮ ਹੈ ਚੰਡੀਗੜ੍ਹ ਦੇ ਵਿੱਚ ਹੋਇਆ ਵਾ। ਔਰ ਇੱਥੇ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਜਿੱਥੇ ਵੀ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਔਰ ਸਾਡੇ ਸਪਿਰਚੁਅਲ ਮਦਰ ਸੋਨੀਆ ਨਰੂਲਾ ਜੀ ਜਾਂਦੇ ਨੇ, ਉੱਥੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪਰਮੇਸ਼ਵਰ ਦੇ ਲੋਕਾਂ ਦਾ ਹੜ੍ਹ ਆ ਜਾਂਦਾ ਵਾ ਔਰ ਲੋਕ ਆਪ ਮੁਹਾਰੇ ਉੱਥੇ ਆਉਂਦੇ ਨੇ ਔਰ ਪਰਮੇਸ਼ਵਰ ਦੀ ਬਰਕਤਾਂ ਨੂੰ ਹਾਸਲ ਕਰਦੇ ਨੇ। ਮੈਂ ਸੋ ਧੰਨਵਾਦ ਕਰਦਾ ਤੁਹਾਡਾ ਵੀ, ਸਾਰੇ ਮੀਡੀਆ ਭਾਈਚਾਰੇ ਦਾ, ਜਿਨੇ ਮੇਰੇ ਚੈਨਲ ਇੱਥੇ ਭੈਣ ਭਰਾ ਪਹੁੰਚੇ ਨੇ। ਪੂਰੇ ਮਸੀਹ ਭਾਈਚਾਰੇ ਵੱਲੋਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਇੱਕ ਵਾਰੀ ਫੇਰ ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਧੰਨਵਾਦ ਕਰਦਾ।
मैं पच्चीस सेक्टर से आया हूँ, चंडीगढ़ से। परमेश्वर ने हमें हर चीज़ से भरा है, आत्मा से भरा है।
ਖੁਦਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਸਾਡੀਆਂ ਵੀ ਉਮਰਾਂ ਉਹਨਾਂ ਨੂੰ ਲੱਗਣ, ਉਹ ਹਜ਼ਾਰਾਂ ਲੱਖਾਂ ਸਾਲ ਜਿਉਣ ਤੇ ਸਾਨੂੰ ਆਪਣਾ ਖੁਦਾ ਦੇ ਵਚਨ ਬਾਰੇ ਦੱਸਦੇ ਰਹਿਣ।
ओ, आज का क्रूसड सुपर डुपर था। परमेश्वर ने आज हमारे लिए स्वर्ग से हेवनली ब्लेसिंग को ओपन कर दिया। आमीन। इतनी गैदरिंग देख के एक फेस्टिवल लग रहा था। Thank you Jesus.
जो कोई परमेश्वर के दास के प्रोफेटिक वर्ड को रिसीव करता है, उनके जीवन में अद्भुत मिराकल होते हैं।
बहुत से दबे लोग मेरे पास हो, मैं तुम्हें विश्राम दूंगा। आज वो विश्राम लोग लेकर गए हैं यीशु मसीह के जिंदा सामर्थ्य नाम में।
जी, जब परमेश्वर के दास वचन को सुना रहे तो बहुत अच्छा फील हुआ था, एक, एक शांति मन को मिल रही थी।
बहुत अच्छा फील हुआ, बहुत अनॉइंटिंग थी यहाँ पे, ताजा मसा मिला हमें।
मैं विश्वास करता हूँ जितने यूथ ने आज वचन सुना होगा ना, वह डिप्रेशन से आजाद होगा।
जब खुदा के दास जब प्रीच कर रहे थे तो काफ़ी अलग फील हो रहा था, पवित्र आत्मा टच कर रहा था और मुझे अ, आज ऐसा लगा कि जितने भी लोग पहली बार आए थे वो तो अपना जीवन कंफर्म प्रभु को दे के गए होंगे।
आसमान यहाँ पे खुला हुआ है और परमेश्वर ना ब्लेसिंग मतलब जस्ट शावर कर रहा है हमारे ऊपर।
हमें बहुत अमेजिंग फील हुआ। जैसा आनंद हमें संसार नहीं दे सकता, वैसा आनंद हमने यहाँ पर महसूस किया। हमें बहुत खुशी हुई दिल से।